ਕੁਝ ਲੋਕ ਇਸ ਤਰ੍ਹਾਂ ਵੀ ਮਨਾਉਂਦੇ ਹਨ ਜਨਮਦਿਨ। ਤੁਹਾਨੂੰ ਦੱਸ ਦਈਏ ਕਿ ਸਾਡੇ ਸ਼ਹਿਰ ਦੇ ਬਹੁਤ ਹੀ ਨੇਕ, ਇਮਾਨਦਾਰ ਅਤੇ ਮਿਹਨਤੀ ਇਨਸਾਨ ਸਵਰਗਵਾਸੀ ਕੁਲਵੰਤ ਸਿੰਘ ਦੀਪੇਵਾਲ, ਜੋ ਕੁਝ ਸਮਾਂ ਪਹਿਲਾਂ ਐਕਸੀਡੈਂਟ ਦੌਰਾਨ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਦੇ ਜਨਮਦਿਨ ਤੇ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੀ ਪਤਨੀ ਕੌਂਸਲਰ ਕੁਲਦੀਪ ਕੌਰ, ਉਹਨਾਂ ਦੇ ਬੇਟੇ ਅਤੇ ਕੁਲਵੰਤ ਸਿੰਘ ਦੇ ਸੱਜਣਾ ਮਿੱਤਰਾਂ ਵੱਲੋਂ ਉਹਨਾਂ ਦਾ ਜਨਮਦਿਨ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਪਿੰਡ ਲੇਹਲ ਵਿਖੇ ਮਨਾਇਆ ਗਿਆ। ਇਸ ਮੌਕੇ ਤੇ ਕੁਲਵੰਤ ਸਿੰਘ ਦੇ ਪਰਿਵਾਰ ਤੋਂ ਇਲਾਵਾ ਉਹਨਾਂ ਦੇ ਮਿੱਤਰਾਂ ਵੱਲੋਂ ਬਿਰਧ ਆਸ਼ਰਮ ਵਿੱਚ ਰਹਿ ਰਹੇ ਬੇਵਸ ਬਜ਼ੁਰਗ, ਮੰਦਬੁੱਧੀ ਵਿਅਕਤੀਆਂ ਨੂੰ ਮਿਠਾਈ, ਕੇਕ ਅਤੇ ਉਹਨਾਂ ਦੀ ਜ਼ਰੂਰਤ ਦਾ ਸਮਾਨ ਤੋਂ ਇਲਾਵਾ ਰਾਸ਼ਨ ਅਤੇ ਨਗਦੀ ਰਾਸ਼ੀ ਦਿੱਤੀ ਗਈ। ਇਸ ਮੌਕੇ ਤੇ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਚਲਾ ਰਹੇ ਸਮਾਜ ਸੇਵਕ ਪੰਕਜ ਲੇਹਲ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਇਹ ਆਸ਼ਰਮ ਸਮਾਜ ਸੇਵਕ ਅਤੇ ਦਾਨੀ ਸੱਜਣਾਂ ਦੀ ਮਿਹਰ ਸਦਕਾ ਹੀ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ ਪਿਛਲੇ ਤਕਰੀਬਨ 5 ਸਾਲਾਂ ਤੋਂ ਇਹ ਆਸ਼ਰਮ ਚਲਾ ਰਹੇ ਹਨ ਅਤੇ ਹੁਣ ਤਕਰੀਬਨ ਇਸ ਆਸ਼ਰਮ ਦੇ ਵਿੱਚ 45 ਲੋਕ ਰਹਿ ਰਹੇ ਹਨ, ਜਿਨ੍ਹਾਂ ਦਾ ਸਾਰਾ ਖਰਚਾ ਦਾਨੀ ਲੋਕਾਂ ਵੱਲੋਂ ਕੀਤੀ ਸੇਵਾ ਦੇ ਨਾਲ ਹੀ ਕੀਤਾ ਜਾਂਦਾ ਹੈ। ਇਸ ਮੌਕੇ ਤੇ ਪਹੁੰਚੇ ਹੋਏ ਲੋਕਾਂ ਨੇ ਆਪ ਬਿਰਧ ਆਸ਼ਰਮ ਵਿੱਚ ਰਹਿ ਰਹੇ ਬਜ਼ੁਰਗਾਂ ਨੂੰ ਮਿਠਾਈ ਵੰਡੀ ਅਤੇ ਉਹਨਾਂ ਆਖਿਆ ਕਿ ਪੰਕਜ ਲੇਹਲ ਦਾ ਇਹ ਬਹੁਤ ਹੀ ਵਧੀਆ ਉਪਰਾਲਾ ਹੈ, ਇਹ ਬਿਰਧ ਆਸ਼ਰਮ ਵਿੱਚ ਬਜ਼ੁਰਗਾਂ ਦੀ ਸੇਵਾ ਕਰ ਰਹੇ ਹਨ। ਸਾਨੂੰ ਸਾਰਿਆਂ ਨੂੰ ਪੰਕਜ ਲੇਹਲ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਪੰਕਜ ਲੇਹਲ ਨੇ ਦੱਸਿਆ ਕਿ ਸਾਨੂੰ ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲਦੀ, ਕਈ ਵਾਰ ਤਾਂ ਅਸੀਂ ਆਪਣੀ ਜਮ੍ਹਾਂ ਪੂੰਜੀ ਵੀ ਖਰਚ ਲੈਂਦੇ ਹਾਂ। ਇਸ ਮੌਕੇ ਤੇ ਕੇਵਲ ਢਾਬੇ ਵਾਲੇ ਲੱਕੀ, ਰੋਕੀ, ਵਿਸ਼ਾਲ, ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਕੌਂਸਲਰ ਯੂਸਫ, ਐਸਡੀਓ ਲਖਵਿੰਦਰ ਸਿੰਘ ਪੰਨੂ, ਨਰਿੰਦਰ ਕੁਮਾਰ ਕਾਲੇਸ਼ਾਹ, ਰਵਿੰਦਰ ਕਾਲੀਆ USA, Amit Ashok jeweller, Vicky Ashok jeweller, Sonu Vij ਅਤੇ ਰਮੇਸ਼ ਮਸਤਾਨੇ ਦਾ ਪਰਿਵਾਰ ਮੌਜੂਦ ਰਿਹਾ। ਆਖਿਰ ਵਿੱਚ ਪੰਕਜ ਲੇਹਲ ਨੇ ਬਿਰਧ ਆਸ਼ਰਮ ਵਿੱਚ ਪਹੁੰਚੇ ਹੋਏ ਲੋਕਾਂ ਦਾ ਧੰਨਵਾਦ ਵੀ ਕੀਤਾ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਪਹਿਲੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਐਮਸੀ ਸਰਦਾਰ ਕੁਲਵੰਤ ਸਿੰਘ ਜੀ ਦੀਪੇਵਾਲ, ਜੋ ਕੁਝ ਚਿਰ ਪਹਿਲੋਂ ਇਸ ਸੰਸਾਰਕ ਯਾਤਰਾ ਨੂੰ ਪੂਰਿਆਂ ਕਰਦਿਆਂ ਹੋਇਆਂ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ, ਔਰ ਉਹਨਾਂ ਦੀ ਯਾਦ ਜਿਹੜੀ ਹੈ, ਉਹਨਾਂ ਦੇ ਜਿਉਂਦਿਆਂ ਜਿਉ ਇਹ ਜੋ ਉਹਨਾਂ ਦਾ ਜਨਮ ਦਿਨ ਅੱਜ 28 ਮਾਰਚ ਵਾਲੇ ਦਿਨ ਇਹ ਸਾਰੇ ਜਿੰਨੇ ਵੀ ਸਾਥੀ ਆਏ ਨੇ, ਰਲ ਮਿਲ ਕੇ ਮਨਾਉਂਦੇ ਰਹੇ ਨੇ, ਲੇਕਿਨ ਉਸੇ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਅੱਜ ਇਸ ਬਿਰਧ ਆਸ਼ਰਮ ਵਿਖੇ, ਜੋ ਲੇਹਲ ਵਿਖੇ ਸਿੱਖ ਵੈਲਫੇਅਰ ਫਾਊਂਡੇਸ਼ਨ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ, ਉਸ ਵਿੱਚ ਜਿਹੜੇ ਇਸ ਘੱਟ ਸੋਚ ਵਾਲੇ ਇਨਸਾਨਾਂ ਦੇ ਹੱਥੋਂ ਸਤਾਏ ਹੋਏ ਲੋਕ ਜਿਹੜੇ ਨੇ, ਉਹ ਇੱਥੇ ਇਹਨਾਂ ਨੇ ਗਲ ਦੇ ਨਾਲ ਲਾਏ ਨੇ। ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਇਹਨਾਂ ਨੂੰ ਕੋਈ ਸੋਝੀ ਇਹੋ ਜਿਹੀ ਬਖਸ਼ ਦਿੱਤੀ ਹੈ, ਜਿਨ੍ਹਾਂ ਦੇ ਮੁਖੀ ਪੰਕਜ ਜੀ ਨੇ ਜਾਂ ਹੋਰ ਸੇਵਾਦਾਰ ਨੇ ਸਾਰੇ, ਔਰ ਇਹਨਾਂ ਨੂੰ ਗਲ ਨਾਲ ਲਾਇਆ। ਇੱਕ ਵੱਡੀ ਵੱਡੀ ਮਾਨਵਤਾ ਦੀ ਸੇਵਾ ਜਿਹੜੀ ਹੈ ਉਹ ਕਰਨ ਦਾ ਉਪਰਾਲਾ ਜਿਹੜਾ ਇਸ ਇਲਾਕੇ, ਸਮੁੱਚੇ ਇਲਾਕੇ ਨੂੰ ਮਾਣ ਪ੍ਰਾਪਤ ਹੋਇਆ ਇਸ ਚੀਜ਼ ਦਾ। ਬਹੁਤ ਬਹੁਤ ਦੂਰ ਤੋਂ, ਕਿਉਂਕਿ ਦਾਸ ਪਹਿਲੇ ਵੀ ਇੱਥੇ ਉੱਦਾਂ ਵੀ ਆਉਂਦਾ ਰਹਿੰਦਾ, ਬੜੀ ਬੜੀ ਦੂਰ ਤੋਂ ਜਿਹੜੇ ਨੇ ਉਹ ਲੋਕ ਜਿਨ੍ਹਾਂ ਨੂੰ ਕੋਈ ਵੀ ਗਲ ਨਾਲ ਨਹੀਂ ਲਾਉਂਦਾ, ਉਹ ਇੱਥੇ ਆਣ ਕੇ ਵਸੇ ਨੇ। ਤੇ ਇਹ ਸਾਰੀ ਸਮੁੱਚੀ ਟੀਮ ਨੇ ਉਸ ਵਿਛੜੀ ਹੋਈ ਆਤਮਾ ਨੂੰ ਸ਼ਾਂਤੀ ਦੇਣ ਵਾਸਤੇ, ਉਹ ਕਿਤੇ ਹੋਊਗਾ ਹੀ, ਖੁਸ਼ ਹੁੰਦਾ ਹੋਊਗਾ ਕਿ ਠੀਕ ਆ, ਮੇਰੇ ਮਗਰ ਮੇਰੇ ਸੱਜਣ ਮਿੱਤਰ, ਯਾਰ ਦੋਸਤ, ਪਰਿਵਾਰ ਮੇਰਾ ਜਿਹੜਾ ਉਹ ਮੈਨੂੰ ਅਜੇ ਵੀ ਯਾਦ ਕਰ ਰਹੇ ਨੇ ਜਨਮ ਦਿਨ ਦੇ ਨਾਂ ਤੇ, ਕਿਉਂਕਿ ਬਰਸੀਆਂ ਤੇ ਹਰ ਇੱਕ ਦੀਆਂ ਮਨਾਈਆਂ ਜਾਂਦੀਆਂ ਨੇ, ਲੇਕਿਨ ਜਨਮ ਦਿਨ ਜਿਹੜਾ ਉਹਨਾਂ ਦੇ ਬੱਚਿਆਂ ਵੱਲੋਂ ਵੀ ਕਾਫੀ ਉਪਰਾਲਾ ਕੀਤਾ ਗਿਆ ਰਸਤਾਂ ਵਾਸਤੇ। ਕੁਝ ਇਹ ਜੋ ਸੱਜਣ ਮਿੱਤਰ ਆਏ ਨੇ, ਇਹਨਾਂ ਨੇ ਆਪਣੇ ਕੋਲੋਂ ਵੀ ਆਪਣੀ ਸ਼ਰਧਾ ਮੁਤਾਬਕ ਵੀ ਇਹ ਉਪਰਾਲਾ ਕੀਤਾ ਹੈ। ਔਰ ਇਸ ਵਿਖੇ ਜੋ ਜਿੱਥੇ ਕੋਈ ਨਹੀਂ ਆ ਸਕਦਾ, ਜਿੱਥੇ ਇਹਨਾਂ ਦੇ ਮਾਪੇ ਨਹੀਂ ਆ ਸਕਦੇ, ਜਿਨ੍ਹਾਂ ਦੇ ਭੈਣ ਭਰਾ ਇਹਨਾਂ ਦੇ ਕੋਈ ਨਹੀਂ ਆ ਸਕਦਾ ਇਹਨਾਂ ਨੂੰ ਕੋਈ ਇਹੋ ਜਿਹੀਆਂ ਚੀਜ਼ਾਂ ਖਵਾਉਣ ਵਾਸਤੇ ਜਾਂ ਕਰਨ ਵਾਸਤੇ, ਇਹ ਸਾਰਾ ਜੋ ਹੈ ਅਕਾਲ ਪੁਰਖ ਨੇ ਇਹਨਾਂ ਵੀਰਾਂ ਨੂੰ ਸਾਰਿਆਂ ਨੂੰ ਬਖਸ਼ਿਸ਼ ਕੀਤੀ ਕਿ ਉਸ ਵਿਛੜੀ ਹੋਈ ਆਤਮਾ ਨੂੰ ਸ਼ਾਂਤੀ ਮਿਲੇ, ਜਿਸ ਕਰਕੇ ਇਹ ਜੋ ਸਾਰਾ ਹੈ ਇਹ ਖਾਣ ਪੀਣ ਦਾ ਸਮਾਨ, ਰਸਤ ਜਿਹੜੀ ਹੈ ਹੁਣ ਵੀ ਵੰਡਣੀ ਹੈ, ਬਾਅਦ ਚ ਵੀ ਬਣਦੀ ਰਹੇਗੀ। ਉਸ ਵਾਸਤੇ ਉਹਨਾਂ ਦੇ ਬੱਚੇ ਚੇਚੇ ਜੋ ਵਿਦੇਸ਼ਾਂ ਵਿੱਚ ਰਹਿੰਦੇ ਨੇ, ਧੀਆਂ ਪੁੱਤਰ, ਸਾਡੇ ਭੈਣ ਜੀ ਨੇ ਵੀ ਆਉਣਾ ਸੀ ਲੇਕਿਨ ਨਹੀਂ ਮਨ ਠੀਕ ਹੁੰਦਾ, ਇਸ ਕਰਕੇ ਅਕਾਲ ਪੁਰਖ ਕਿਰਪਾ ਕਰਕੇ ਪਰਿਵਾਰ ਨੂੰ ਜਿਹੜਾ ਹੈ ਉਹ ਧਰਾਸ ਮਿਲੇ ਇਸ ਚੀਜ਼ ਦੀ ਕਿ ਠੀਕ ਆ, ਮੇਰੇ ਪਤੀ ਦਾ, ਬੱਚੇ ਕਹਿਣ ਸਾਡੇ ਪਿਤਾ ਦਾ ਨਾਂ ਜਿਹੜਾ ਹੈ ਇਸ ਸਮਾਜ ਦੇ ਵਿੱਚ ਅਜੇ ਵੀ ਜਿਉਂਦਾ ਹੈ, ਜਿਉਂਦਾ ਹੈ, ਜਿਉਂਦਾ ਰਹੇਗਾ, ਇਹਨਾਂ ਕਾਰਨਾਂ ਕਰਕੇ, ਕਿਉਂਕਿ ਆਹ ਵੀ ਇੱਕ ਬੜੀ ਵੱਡੀ ਸਮਾਜ ਦੀ ਸੇਵਾ। ਇਹ ਅਸੀਸਾਂ ਦੇਣਗੇ ਕਿ ਠੀਕ ਆ, ਸਾਡੇ ਵਾਸਤੇ ਵੀ ਕੋਈ ਸਾਡਾ ਮਾਪੇ ਪਹੁੰਚੇ ਨੇ। ਇਹ ਕੁਲਵੰਤ ਸਿੰਘ ਇੱਕ ਕਿਸਮ ਦਾ ਮਾਪਿਆਂ ਦੇ ਤੌਰ ਤੇ ਪਹੁੰਚਿਆ ਇੱਥੇ ਆਪਣੀ ਆਤਮਾ ਨੂੰ ਨਾਲ ਲੈ ਕੇ ਕਿ ਇਹ ਜੋ ਸਮਾਨ ਆਇਆ ਹੈ। ਸੋ ਇਸ ਕਰਕੇ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਇਹ ਜੋ ਪ੍ਰਬੰਧਕ ਜਨ ਨੇ ਇਹਨਾਂ ਦੀ ਲੰਬੀ ਆਯੂ ਕਰਨ, ਤੰਦਰੁਸਤੀ ਇਹਨਾਂ ਨੂੰ ਬਖਸ਼ਣ, ਇਹ ਜਿਹੜੀ ਸੇਵਾ ਹੈ ਇਸੇ ਤਰ੍ਹਾਂ ਚੱਲਦੀ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੇ ਸ਼ਹਿਰ ਵਾਸੀ ਧਾਰੀਵਾਲ ਤੋਂ ਅਸੀਂ ਮਾਨਵਤਾ ਦੀ ਸੇਵਾ, ਇੱਕ ਸੁਸਾਇਟੀ ਆ ਲੇਹਲ ਪਿੰਡ ਦੇ ਵਿੱਚ, ਜਿਹੜਾ ਬਿਰਧ ਆਸ਼ਰਮ ਆ, ਉੱਥੇ ਅਸੀਂ ਆਏ ਆ। ਸਾਡੇ ਭੈਣ ਜੀ ਕੁਲਦੀਪ ਕੌਰ ਮੇਰੇ ਨਾਲ ਐਮਸੀ ਨੇ, ਉਹਨਾਂ ਦੇ ਹਸਬੈਂਡ ਦੀ ਥੋੜ੍ਹੇ ਸਮੇਂ ਪਹਿਲਾਂ ਹੀ ਡੈਥ ਹੋਈ ਸੀ। ਉਹਨਾਂ ਦਾ ਅੱਜ ਜਨਮ ਦਿਨ ਆ ਸਰਦਾਰ ਕੁਲਵੰਤ ਸਿੰਘ ਦੀਪੇਵਾਲ ਜੀ ਦਾ। ਉਹਨਾਂ ਦੇ ਬੇਟੇ ਨੇ ਬਾਹਰ ਬੈਠਾ ਵਾ ਤੇ ਆਪਣੇ ਪਾਪਾ ਦੀ ਜਨਮ ਦਿਹਾੜੇ ਤੇ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ, ਕਿਉਂਕਿ ਉਹ ਸਾਡੇ ਮਿੱਤਰ ਸੀ, ਬੜੇ ਪਰਮ ਮਿੱਤਰ ਸੀ। ਅਸੀਂ ਸਾਰੇ ਇਸ ਕਰਕੇ ਇੱਥੇ ਆਏ ਹਾਂ ਵੀ ਇਹ ਬਿਰਧ ਆਸ਼ਰਮ ਦੇ ਵਿੱਚ ਉਹਨਾਂ ਨੇ ਅਨਾਜ ਭੇਜਿਆ ਖਾਣ ਵਾਸਤੇ, ਫਲ ਫਰੂਟ ਭੇਜਿਆ ਵਾ। ਇਹ ਬਿਰਧ ਜਿਹੜੇ ਇੱਥੇ ਆਸ਼ਰਮ ਦੇ ਵਿੱਚ 40-45 ਲੋਕ ਨੇ, ਮੰਦਬੁੱਧੀ ਨੇ। ਤੇ ਮੈਂ ਕਹਿੰਦਾ ਵੀ ਇਹ ਉਪਰਾਲਾ ਸਤਿੰਦਰ, ਉਹਨਾਂ ਦੇ ਬੇਟੇ ਦਾ ਨਾਮ ਆ ਕੁਲਵੰਤ ਸਿੰਘ ਜੀ ਦਾ, ਬਹੁਤ ਹੀ ਅੱਛਾ ਉਹਦਾ ਉਪਰਾਲਾ ਵਾ। ਤੇ ਬੇਟੀ ਸਿੰਮੀ, ਉਹਨਾਂ ਦੇ ਬੱਚਿਆਂ ਨੇ ਆਪਣੇ ਪਾਪਾ ਦੇ ਜਨਮ ਦਿਨ ਜਿਹੜਾ ਵਾ ਤੇ ਇਹਨਾਂ ਦੇ ਵਾਸਤੇ ਕੇਕ ਵੀ ਭੇਜਿਆ, ਫਿਰ ਅਨਾਜ ਵੀ ਭੇਜਿਆ। ਬਹੁਤ ਹੀ ਅੱਛਾ ਉਪਰਾਲਾ ਵਾ ਕਿਉਂਕਿ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ। ਮੈਂ ਕਹਿੰਦਾ ਵੀ ਅਸੀਂ ਇਸ ਕਰਕੇ ਨਹੀਂ ਆਏ ਵੀ ਇਹ ਮੀਡੀਆ ਦੇ ਵਿੱਚ, ਸਿਰਫ ਇਹ ਪਬਲਿਕ ਨੂੰ ਦੱਸਣਾ ਚਾਹੁੰਦੇ ਵੀ ਇਹ ਜਿਹੜੇ ਲੋਕ ਵਾ ਇੱਥੇ ਰਹਿੰਦੇ ਆ, ਇਹਨਾਂ ਦਾ ਸਹਾਰਾ ਅਸੀਂ ਲੋਕ ਹੀ ਆ, ਕਿਉਂਕਿ ਸਾਡੇ ਬਜ਼ੁਰਗਾਂ ਦਾ ਜਾਂ ਜਨਮ ਦਿਨ ਆ ਜਿਹੜਾ, ਅਸੀਂ ਆਪਣੇ ਬੱਚੇ ਦਾ ਵੀ ਜਨਮ ਦਿਨ ਮਨਾਈਏ, ਇਸ ਤਰ੍ਹਾਂ ਹੀ ਮਨਾਈਏ ਤਾਂ ਕਿ ਇਹਨਾਂ ਨੂੰ ਕੁਝ ਦਿੱਤਾ ਜਾਵੇ, ਇਹਨਾਂ ਦਾ ਭਲਾ ਕੀਤਾ ਜਾਏ, ਇਹਨਾਂ ਨੂੰ ਖਾਣ ਪੀਣ ਨੂੰ ਕੁਝ ਮਿਲਿਆ ਜਾਵੇ। ਤਾਂ ਅਸੀਂ ਲੋਕਾਂ ਨੂੰ ਇਹੋ ਦੱਸਣਾ ਚਾਹੁੰਦੇ ਹਾਂ ਵੀ ਬਹੁਤ ਹੀ ਅੱਛਾ ਸਤਿੰਦਰ ਜਿਹੜਾ ਬਾਹਰ ਬੈਠਾ ਕੈਨੇਡਾ, ਆਪਣੇ ਪਾਪਾ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਉਹਨੇ ਅਨਾਜ ਭੇਜਿਆ ਵਾ। ਇਹਨੇ ਖਾਣਗੇ, ਖੁਸ਼ ਹੋਣਗੇ, ਅਸੀਸਾਂ ਦੇਣਗੇ। ਤੇ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਹੀ ਕਰਨਾ ਚਾਹੀਦਾ ਵੀ ਇਹ ਬਿਰਧ ਆਸ਼ਰਮ ਦੇ ਵਿੱਚ ਇਹਨਾਂ ਦਾ ਕੋਈ ਸਰਕਾਰ ਵੱਲੋਂ ਇਹਨਾਂ ਨੂੰ ਸਹੂਲਤ ਨਹੀਂ ਮਿਲਦੀ ਪਈ, ਬਸ ਅਸੀਂ ਦਈਏ ਤਾਂ ਕਿ ਇਹਨਾਂ ਦਾ ਬੜਾ ਅੱਛਾ ਪਾਲਣ ਪੋਸ਼ਣ ਤੇ ਵਧੀਆ ਡਾਕਟਰ ਵੀ ਇਹਨਾਂ ਦੇ ਆਉਂਦੇ ਨੇ। ਆਹ ਸਾਡੇ ਪੰਕਜ ਜੀ ਨੇ, ਇਹ ਇਹਨਾਂ ਨੇ ਸੁਸਾਇਟੀ ਬਣਾਈ ਹੈ, ਇਹ ਚਲਾ ਰਹੇ ਨੇ। ਮੈਂ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਇਹਨਾਂ ਨੂੰ ਵੀ ਤੰਦਰੁਸਤੀ ਦੇਵੇ, ਇਹਨਾਂ ਤੇ ਅਪਾਰ ਕਿਰਪਾ ਬਣਾ ਕੇ ਰੱਖਣ, ਜਿਹੜੇ ਆਪਣਾ ਸਾਰਾ ਸਮਾਂ ਕੱਢ ਕੇ ਇਹਨਾਂ ਦੇ ਬਿਰਧ ਆਸ਼ਰਮ ਨੂੰ ਚਲਾ ਰਹੇ ਨੇ। ਤੇ ਬਹੁਤ ਅੱਛਾ ਉਪਰਾਲਾ ਵਾ ਇਹ ਸਤਿੰਦਰ ਦਾ, ਉਹਦੀ ਸਿਸਟਰ ਦਾ, ਆਪਣੇ ਮੰਮਾ ਦੇ, ਉਹਨਾਂ ਦੀ ਮੰਮਾ ਦਾ ਵੀ ਬਹੁਤ ਹੀ ਅੱਛਾ ਉਪਰਾਲਾ ਵੀ ਇਹਨਾਂ ਦੇ ਜਿਹੜੇ ਸਾਡਾ ਕੁਲਵੰਤ ਸਿੰਘ ਦੀਪੇਵਾਲ ਜੀ ਸਵਰਗਵਾਸ ਹੋ ਗਏ ਨੇ, ਉਹਨਾਂ ਦਾ ਜਨਮ ਦਿਨ ਸੀ, ਉਹਦਾ ਜਨਮ ਦਿਹਾੜਾ ਬਹੁਤ ਅੱਛੇ ਤਰੀਕੇ ਨਾਲ ਮਨਾ ਰਹੇ ਨੇ।
ਹਾਂਜੀ ਭਾਈ, ਹਾਂਜੀ ਭਾਈ, ਦੱਸ ਦਿਓ, ਅੱਜ ਸ਼ਹਿਰ ਧਾਰੀਵਾਲ ਦੇ ਕੁਝ ਜਿਹੜੇ ਮੋਤਬਰ ਲੋਕ ਪਹੁੰਚੇ ਤੇ ਸਮਾਨ ਦੇਣ ਆਏ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਧਾਰੀਵਾਲ ਤੋਂ ਬਹੁਤ ਹੀ ਨਾਮਵਰ ਸ਼ਖਸੀਅਤਾਂ ਸਾਡੇ ਮਾਨਵਤਾ ਸੇਵਾ ਬਿਰਧ ਆਸ਼ਰਮ ਪਿੰਡ ਲੇਹਲ ਵਿੱਚ ਪਹੁੰਚੀਆਂ ਨੇ। ਇਹ ਸਾਰੇ ਵੀਰ ਦੀ ਸਾਰੀਆਂ ਸ਼ਖਸੀਅਤਾਂ ਆਈਆਂ ਨੇ, ਇਹਨਾਂ ਦੇ ਬੜੇ ਹੀ ਹਰਮਨ ਪਿਆਰੇ ਸਾਡੇ ਸਤਿਕਾਰਯੋਗ ਧਾਰੀਵਾਲ ਸ਼ਹਿਰ ਦੇ ਐਮਸੀ ਸਰਦਾਰ ਕੁਲਵੰਤ ਸਿੰਘ ਜੀ, ਜੋ ਕੁਝ ਸਮਾਂ ਪਹਿਲਾਂ ਸੰਸਾਰਿਕ ਯਾਤਰਾ ਪੂਰੀ ਕਰ ਗਏ ਸੀ, ਉਹਨਾਂ ਦੇ ਅੱਜ ਜਿਹੜੇ ਜਨਮ ਦਿਨ ਤੇ ਇਹ ਉਹਨਾਂ ਵੱਲੋਂ ਥੋੜਾ ਸਮਾਨ ਸਾਡੇ ਪਰਿਵਾਰਕ ਮੈਂਬਰਾਂ ਲਈ ਲੈ ਕੇ ਆਏ ਨੇ, ਫਰੂਟ, ਪੇਸਟਰੀਆਂ, ਹੋਰ ਰਾਸ਼ਨ ਦਾ ਸਮਾਨ ਲੈ ਕੇ ਆਏ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਟੀਮ ਦਾ, ਸਾਰੇ ਮੈਂਬਰਾਂ, ਲੱਕੀ ਢਾਬੇ ਵਾਲੇ ਭਾਜੀ, ਦੁੱਗਲ ਸਾਹਿਬ, ਸ਼ਾਹ ਜੀ, ਸਾਡੇ ਜੇਈ ਸਾਹਿਬ, ਹੋਰ ਵੀ ਜਿਹੜੇ ਵੀ ਸਾਡੇ ਵੀਰ ਆਏ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਸਾਡੇ ਪਰਿਵਾਰਕ ਮੈਂਬਰਾਂ ਨੂੰ ਰਹਿ ਰਹੇ ਸਹਿਯੋਗ ਕੀਤਾ ਵਾ। ਤੇ ਅਸੀਂ ਇਹੀ ਬੇਨਤੀ ਕਰਦੇ ਜਿਹੜੇ ਵੀ ਸਾਡੇ ਸ਼ਹਿਰ ਵਾਸੀ ਇੱਥੇ ਆਉਂਦੇ ਨੇ, ਉਹ ਆਪ ਆਉਣ ਇੱਥੇ, ਇੱਕ ਵਾਰੀ ਵੇਖਣ ਇੱਥੇ ਕਿਹੜੀ ਚੀਜ਼ ਦੀ ਲੋੜ ਆ ਤੇ ਆਪਣੇ ਸਾਰੇ ਹਿਸਾਬ ਦੇ ਨਾਲ ਲਾ ਕੇ ਇੱਥੇ ਜਿਹੜੀ ਸਾਨੂੰ ਚੀਜ਼ ਲੋੜ, ਉਹ ਆਪ ਆਪਣੇ ਹੱਥੀਂ ਸੇਵਾ ਕਰ ਸਕਦੇ ਨੇ।
ਤੇ ਭਾਈ, ਕਦੋਂ ਦਾ ਤੁਸੀਂ ਬਿਰਧ ਆਸ਼ਰਮ ਜਿਹੜਾ ਚਲਾ ਰਹੇ ਹੋ?
ਇਹ ਸਾਨੂੰ ਕਰੀਬ ਕੋਈ ਪਿਛਲੇ 5 ਸਾਲ ਤੋਂ ਅਸੀਂ ਜਿਹੜੀ ਸੇਵਾ ਕਰਦੇ ਪਏ ਹਾਂ ਜੀ। ਇਹ ਸਾਰੇ ਸਾਡੇ ਕੋਲ ਲਵਾਰਸ ਬਜ਼ੁਰਗ ਰਹਿ ਰਹੇ ਨੇ। ਕਰੀਬ ਸਾਡੇ ਕੋਲ 35 36 ਜਿਹੜੇ ਮੈਂਬਰ ਇਸ ਟਾਈਮ ਰਹਿ ਰਹੇ ਨੇ ਜੀ।
ਕਿਸ ਤਰ੍ਹਾਂ ਫਿਰ ਇਹਨਾਂ ਦਾ ਮਤਲਬ ਕਿ ਜਿਹੜਾ ਮਤਲਬ ਇਹ ਕੰਮ ਕਿਸ ਤਰ੍ਹਾਂ ਚੱਲਦਾ, ਫਿਰ ਖਰਚਾ ਕਿੱਥੋਂ ਫਿਰ ਹੁੰਦਾ ਇਹਨਾਂ ਦਾ?
ਵੇਖੋ ਜੀ, ਇਹ ਸਾਰੀ ਜਿਹੜੀ ਸੇਵਾ ਵਾ, ਇਹ ਸਾਰਾ ਸਹਿਯੋਗ ਸੰਗਤ ਦੇ ਸਹਿਯੋਗ ਨਾਲ ਚੱਲਦਾ ਪਿਆ ਵਾ। ਅਸੀਂ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਰਾਸ਼ਨ ਦੀ, ਕੱਪੜੇ ਦੀ, ਸਬਜ਼ੀਆਂ ਦੀ, ਬਾਲਣ ਦੀ, ਅਸੀਂ ਆਪਣੇ ਸੋਸ਼ਲ ਮੀਡੀਆ ਦੇ ਰਾਹੀਂ ਆਪਾਂ ਉਹਨਾਂ ਨੂੰ ਗਰੁੱਪਾਂ 'ਚ ਵਾਇਰਲ ਕਰ ਦਿੰਦੇ ਆ। ਉਹ ਸੰਗਤ ਹੀ ਸਾਡਾ ਰੱਬ ਰੂਪ ਆ ਜੀ। ਉਹ ਸੰਗਤ ਹੀ ਇਸ ਤਰ੍ਹਾਂ ਭੇਜਦੀ ਹੈ, ਕੋਈ ਰਾਸ਼ਨ ਭੇਜ ਦਿੰਦੀ ਆ, ਕੋਈ ਬਾਲਣ ਭੇਜ ਦਿੰਦੀ ਆ। ਇਹ ਸਾਰਾ ਕਾਰਜ ਟੋਟਲੀ ਸੰਗਤ ਜੋ ਨਾਲ ਚੱਲਦਾ ਪਿਆ। ਕੋਈ ਸਾਡੇ NRI ਵੀਰ ਜਿਹੜੇ ਬਾਹਰ ਬੈਠੇ ਨੇ, ਵਿਦੇਸ਼ਾਂ 'ਚ ਕਮਾਈ ਕਰਦੇ ਪਏ ਨੇ, ਉਹ ਸਾਰਾ ਹੀ ਉਹਨਾਂ ਦੇ ਸਹਿਯੋਗ ਨਾਲ ਚੱਲਦਾ ਪਿਆ ਜੀ ਕਾਰਜ।
ਇਹ ਜ਼ਿਆਦਾ ਬਜ਼ੁਰਗ ਹੀ ਨੇ ਕਿ ਜਾਂ ਕੁਝ ਵਿੱਚ?
ਹਾਂਜੀ, ਸਾਡੇ ਕੋਲ ਕਰੀਬ ਕੋਈ 20-22 ਬਜ਼ੁਰਗ ਨੇ। ਕੋਈ ਸਾਡੇ ਕੋਲ ਜਿੱਦਾਂ ਥੋੜੇ ਜਿਨ੍ਹਾਂ ਦੇ ਦਿਮਾਗ ਤੌਰ ਤੇ ਮੰਦਬੁੱਧੀ ਨੇ, ਥੋੜੇ ਵੀਰ ਰਹਿ ਰਹੇ ਨੇ। ਜਿਹੜਾ ਕੁਝ ਪ੍ਰਵਾਸੀ ਵੀਰ ਆ ਜਾਂਦੇ ਨੇ ਇੱਥੇ, ਕੋਈ ਸਾਡੇ ਵੀਰ ਕੰਮ ਕਰਾਉਂਦੇ ਨੇ, ਬਾਅਦ ਚ ਉਹਨਾਂ ਦੇ ਹਾਲਾਤ ਮਾੜੇ ਹੋਣ ਕਰਕੇ ਉਹਨਾਂ ਨੂੰ ਘਰੋਂ ਜਾਂ ਆਪਣੇ ਕੰਮ ਕਾਰ ਤੋਂ ਕੱਢ ਦਿੰਦੇ ਨੇ। ਉਹ ਦੁਰਕਾਰੇ ਜਾਂਦੇ ਸਮਾਜ ਵੱਲੋਂ। ਫਿਰ ਉਹਨਾਂ ਨੂੰ ਸੜਕਾਂ ਤੇ ਜਦੋਂ ਆਪਾਂ ਵੇਖਦੇ ਹਾਂ ਲਵਾਰਸ ਹਾਲਾਤ ਵਿੱਚ, ਤੇ ਉਹ ਤੁਹਾਡੇ ਵਰਗੇ ਸੰਗਤ ਜਿਹੜੀ ਸਾਡੀ ਸਹਿਯੋਗ ਕਰਦੀ, ਉਹ ਸਾਨੂੰ ਸੰਪਰਕ ਕਰਦੇ ਨੇ ਤੇ ਉਹ ਅਸੀਂ ਉਹਨਾਂ ਨੂੰ ਇੱਥੇ ਲੈ ਕੇ ਆਉਂਦੇ ਹਾਂ ਆਪਣੇ ਸੇਵਾ ਘਰ ਦੇ ਵਿੱਚ ਜੀ।
ਕੋਈ ਜਿਹੜੇ ਬਜ਼ੁਰਗਾਂ ਬਿਮਾਰ ਹੀ ਹੁੰਦੇ ਹੋਣਗੇ, ਫਿਰ ਉਹਨਾਂ ਦੀ ਮੈਡੀਕਲ ਫਿਰ ਕਿਸ ਤਰ੍ਹਾਂ ਫਿਰ ਚੱਲਦਾ ਉਹਨਾਂ ਦਾ?
ਸਾਡੇ ਕੋਲ ਜਿਹੜੀ ਮੈਡੀਕਲ ਜਿਹੜੀ ਫੈਸਿਲਿਟੀ ਹੈ ਸਾਰੀ ਜੀ, ਜਿਹੜੀ ਦਿਮਾਗੀ ਦਵਾਈਆਂ, ਉਹ ਸਾਡੇ ਕੋਲ ਅੰਮ੍ਰਿਤਸਰੋਂ ਜਿਹੜੀਆਂ ਗੁਰੂ ਨਾਨਕ ਹਸਪੀਟਲ ਤੋਂ ਚੱਲਦੀਆਂ, ਡਾਕਟਰ ਸਾਹਿਬ ਦਿੰਦੇ ਨੇ, ਭੇਜਦੇ ਨੇ। ਬਾਕੀ ਜਿਹੜੀ ਲੋਕਲ ਲੈਵਲ ਤੇ ਸਾਡੇ ਜਿਹੜੇ ਸਿਵਲ ਹਸਪੀਟਲ ਹੋ ਗਏ ਜਾਂ ਹੋਰ ਵੀ RMP doctor ਹੋ ਗਏ, ਉਹ ਸਾਨੂੰ ਸਹਿਯੋਗ ਕਰਦੇ ਨੇ ਪੂਰਾ ਇਸ ਤਰ੍ਹਾਂ ਦਾ ਜੀ।
ਸਰਕਾਰ ਵੱਲੋਂ ਕੋਈ ਸਹੂਲਤ ਮਿਲਦੀ ਤੁਹਾਨੂੰ?
ਨਹੀਂ ਜੀ, ਸਰਕਾਰ ਵੱਲੋਂ ਅਜੇ ਤੱਕ ਤੁਹਾਨੂੰ ਨਾ ਕੋਈ ਸਹੂਲਤ ਮਿਲੀ ਹੈ ਜੀ, ਕਿਉਂਕਿ ਸਰਕਾਰੀ ਪ੍ਰੋਸੈਸ ਕਾਫੀ ਹੁੰਦੇ ਨੇ। ਨਾ ਸਾਨੂੰ ਅਜੇ ਤੱਕ ਕੋਈ ਇਹਦੀ ਪਹੁੰਚ ਨਹੀਂ ਕੀਤੀ, ਨਾ ਉਹਨਾਂ ਨੇ ਸਾਨੂੰ ਦੱਸਿਆ ਅਜੇ ਤੱਕ, ਤੇ ਅਜੇ ਤੱਕ ਸਾਨੂੰ ਕੋਈ ਵੀ ਇਦਾਂ ਦੀ ਸਹਿਯੋਗ ਨਹੀਂ ਮਿਲਿਆ ਸਰਕਾਰ ਵੱਲੋਂ ਜੀ।